ਮਹਿਲਾ ਨੇ ਜ਼ਹਿਰੀਲੀ ਚੀਜ਼ ਨਿਗਲ ਲਈ ਹੈ। ਜੀ ਹਾਂ, ਪੂਰਾ ਮਾਮਲਾ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦਰਅਸਲ ਮਾਮਲਾ ludhiana ਦਾ ਹੈ। ludhiana ਤੇ ਸਮਰਾਲਾ ਚੌਂਕ ਦੇ ਵਿੱਚ ਸਥਿਤ ਨਾਮੀ ਰੈਸਟੋਰੈਂਟ ਦੀ ਇਹ ਨੂੰਹ ਦੱਸੀ ਜਾ ਰਹੀ ਹੈ, ਜਿਨ੍ਹਾਂ ਦੇ ਵੱਲੋਂ ਇਹ ਖੌਫਨਾਕ ਕਦਮ ਜਿਹੜਾ ਚੁੱਕਿਆ ਗਿਆ। ਦਰਅਸਲ ਪੀੜਤ ਮਹਿਲਾ ਨੇ ਇਹ ਇਲਜ਼ਾਮ ਲਗਾਏ ਨੇ ਆਪਣੇ ਸਹੁਰਾ ਪਰਿਵਾਰ ਤੇ ਕਿ ਮੈਨੂੰ ਸਹੁਰਾ ਪਰਿਵਾਰ ਤੰਗ ਪਰੇਸ਼ਾਨ ਕਰਦਾ ਸੀਗਾ ਕਿਉਂਕਿ ਮੇਰੇ ਮੁੰਡਾ ਨਹੀਂ ਹੋਇਆ। ਮੁੰਡਾ ਨਾ ਹੋਣ ਕਾਰਨ ਸਹੁਰਾ ਪਰਿਵਾਰ ਨੇ ਆਪਣੀ ਨੂੰਹ ਕੁੱਟੀ ਹੈ ਔਰ ਨੂੰਹ ਪਰੇਸ਼ਾਨ ਹੋ ਕੇ ਦਿਮਾਗੀ ਤੌਰ ਤੇ ਡਿਪਰੈਸ਼ਨ ਦੇ ਵਿੱਚ ਆ ਕੇ ਉਸਨੇ ਜ਼ਹਿਰੀਲਾ ਪਦਾਰਥ ਪੀ ਲਿਆ ਔਰ ਜ਼ਹਿਰੀਲਾ ਪਦਾਰਥ ਪੀਣ ਤੋਂ ਬਾਅਦ ਦੇ ਵਿੱਚ ਉਹਦੀ ਹਾਲਤ ਜਿਹੜੀ ਹੈ ਉਹ ਨਾਜ਼ੁਕ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਹੁਣ ਉੱਥੇ ਇਲਾਜ ਚੱਲ ਰਿਹਾ ਹੈ, ਜੇਰੇ ਇਲਾਜ ਹੈ। ਜਦੋਂ ਗੱਲਬਾਤ ਕੀਤੀ ਗਈ ਤਾਂ ਗੱਲਬਾਤ ਦੇ ਦੌਰਾਨ ਇਹ ਮਾਮਲਾ ਜਿਹੜਾ ਆ ਉਹ ਉਜਾਗਰ ਹੁੰਦਾ ਹੈ ਕਿ ਇੱਕ ਨਾਮੀ ਰੈਸਟੋਰੈਂਟ ਹੈ ਸਮਰਾਲਾ ਚੌਂਕ ਦੇ ਵਿੱਚ, ਜਿਨ੍ਹਾਂ ਦੀ ਇਹ ਨੂੰਹ ਹੈ ਔਰ ਇਸ ਪੀੜਤ ਲੜਕੀ ਦਾ ਕਹਿਣਾ ਹੈ ਕਿ ਮੇਰੇ ਮੁੰਡਾ ਨਾ ਹੋਣ ਤੇ ਮੈਨੂੰ ਲਗਾਤਾਰ ਮੇਰੇ ਪਤੀ ਤੇ ਸਹੁਰਾ ਪਰਿਵਾਰ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਲਗਭਗ 5 ਸਾਲ ਹੋ ਚੁੱਕੇ ਨੇ ਵਿਆਹ ਨੂੰ ਔਰ ਮੁੰਡਾ ਨਾ ਹੋਣ ਕਰਕੇ ਸਹੁਰਾ ਪਰਿਵਾਰ ਮੇਰੇ ਨਾਲ ਲੜਦਾ ਝਗੜਦਾ ਸੀ, ਮੇਰੇ ਨਾਲ ਕੁੱਟਮਾਰ ਕਰਦਾ ਸੀਗਾ ਔਰ ਜਿਸ ਤੋਂ ਦੁਖੀ ਹੋ ਕੇ ਇਸ ਔਰਤ ਨੇ ਇਹ ਕਦਮ ਚੁੱਕਿਆ ਹੈ। ਜ਼ਹਿਰੀਲੀ ਚੀਜ਼ ਜਿਹੜੀ ਹੈ ਉਹ ਖਾ ਲਈ ਹੈ ਤੇ ਉਸ ਤੋਂ ਬਾਅਦ ਇਸ ਦੀ ਹਾਲਤ ਜਿਹੜੀ ਹੈ ਉਹ ਵਿਗੜ ਜਾਂਦੀ ਹੈ। ਔਰ ਇਹ ਵੀ ਦੱਸਿਆ ਜਾਂਦਾ ਕਿ ਸਹੁਰੇ ਪਰਿਵਾਰ ਨੇ ਰੋਜ਼ਾਨਾ ਫੋਨ ਕਰਕੇ ਕਦੀ ਪੈਸਿਆਂ ਦੀ ਮੰਗ ਕਰਨੀ, ਕਦੇ ਕੋਈ ਧਮਕੀ ਦੇ ਦੇਣੀ, ਕਦੇ ਕਿਸੇ ਤਰੀਕੇ ਦੇ ਨਾਲ ਧਮਕੀਆਂ ਦਿੱਤੀਆਂ ਜਾਣੀਆਂ, ਪੈਸੇ ਤੱਕ ਦੀ ਵੀ ਮੰਗ ਕੀਤੀ ਜਾਂਦੀ ਸੀਗੀ ਘਰ ਵਾਲਿਆਂ ਤੋਂ। ਬਾਕੀ ਹੋਰ ਵੀ ਡਿਮਾਂਡਾਂ ਰੱਖੀਆਂ ਜਾਂਦੀਆਂ ਸੀਗੀਆਂ ਸਹੁਰਾ ਪਰਿਵਾਰ ਤੋਂ। ਇਹ ਲੜਕੀ ਦਾ ਕਹਿਣਾ ਹੈ, ਲੜਕੀ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ। ਤਾਂ ਮੁੰਡਾ ਨਾ ਹੋਣ ਕਰਕੇ ਸਮਰਾਲਾ ਚੌਂਕ ਦੇ ਵਿੱਚ ਨਾਮੀ ਰੈਸਟੋਰੈਂਟ ਪਰਿਵਾਰ ਨੇ ਆਪਣੀ ਹੀ ਨੂੰਹ ਕੁੱਟੀ ਹੈ ਔਰ ਜਿਹੜੀ ਪੀੜਤ ਹੈ ਉਸਨੇ ਡਿਪਰੈਸ਼ਨ ਦੇ ਵਿੱਚ ਆਣ ਕੇ ਜ਼ਹਿਰੀਲੀ ਚੀਜ਼ ਨਿਗਲ ਗਈ ਹੈ, ਜਿਸ ਦੇ ਕਾਰਨ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਗੱਲਬਾਤ ਵੀ ਕੀਤੀ ਹੈ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਹੈ?
ਕੋਮਲ।
ਕੀ ਮਾਮਲਾ ਕੀ ਹੈ ਜੀ?
ਬਾਵਾ ਚਿਕਨ ਵਾਲੇ ਸਮਰਾਲਾ ਚੌਂਕ ਵਾਲੇ ਮੇਰੇ ਹਸਬੈਂਡ ਨੇ।
ਜੀ।
ਉਹ ਮੇਰੇ father in law, mother in law ਤੇ ਮੇਰੇ ਹਸਬੈਂਡ ਮੈਨੂੰ ਬਹੁਤ ਪਰੇਸ਼ਾਨ ਕਰਦੇ। ਉਹਨਾਂ ਤੋਂ ਪਰੇਸ਼ਾਨ ਹੋ ਕੇ ਅੱਜ ਮੈਂ ਪੋਇਜ਼ਨ ਲੈ ਲਿਆ।
ਜੀ।
ਪੋਇਜ਼ਨ ਲੈਣ ਤੋਂ ਬਾਅਦ ਉਹ ਮੈਨੂੰ ਖੁਦ ਹੀ ਇਹ ਹਸਪੀਟਲ 'ਚ ਛੱਡ ਕੇ ਇੱਥੇ ਮੇਰੀ ਕੋਈ ਇਹਨਾਂ ਨੇ ਇਨਵੈਸਟੀਗੇਸ਼ਨ ਨਹੀਂ ਕੀਤੀ। ਬਾਅਦ 'ਚ ਮੇਰੇ ਪੇਰੈਂਟਸ ਨੂੰ ਕਾਲ ਕੀਤੀ, ਉਨੀ ਦੇਰ ਨੂੰ ਸਾਰੇ ਐਵੀਡੈਂਸ ਵਗੈਰਾ ਸਭ ਇਹਨਾਂ ਨੇ ਡਿਸਟਰੋਏ ਕਰਤੇ ਹੋਏ ਆ।
ਤਾਂ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਪਰੇਸ਼ਾਨ ਕਰਦੇ ਆ, ਕਾਰਨ ਕੀ ਹੈ?
ਪਰੇਸ਼ਾਨ ਆਈ ਹੈ ਕਿ ਮੇਰੀ ਗੁੜੀਆ ਹੈ ਤੇ ਉਹ ਮੈਨੂੰ ਆਹੀ ਕਹਿੰਦੇ ਤੂੰ ਘਰ ਬੇਟਾ ਨਹੀਂ ਦੇ ਸਕੀ, ਤੇ ਬਾਰ-ਬਾਰ ਆਹੀ ਕਹਿੰਦੇ ਕਿ ਘਰੋਂ ਨਿਕਲ ਜਾ। ਮੈਨੂੰ ਬਾਰ-ਬਾਰ ਘਰੋਂ ਦੀ ਬਾਹਰ ਕੱਢਦੇ ਆ ਕਿ ਇੱਥੋਂ ਚਲੀ ਜਾ।
ਤੇ ਕਿੰਨਾ ਸਮਾਂ ਹੋ ਚੁੱਕਿਆ ਮੈਰਿਜ ਨੂੰ?
5 ਸਾਲ ਹੋ ਗਏ ਆ।
ਤੇ ਪੋਇਜ਼ਨ ਜਦੋਂ ਤੁਸੀਂ ਲਿਆਇਆ, ਤੁਹਾਨੂੰ ਕਿਸ ਤਰ੍ਹਾਂ ਤੁਸੀਂ ਹਸਪੀਟਲ ਪੁੱਜੇ, ਕੌਣ ਲੈ ਕੇ ਆਇਆ ਤੁਹਾਨੂੰ?
ਮੇਰੇ ਹਸਬੈਂਡ ਹੀ ਲੈ ਕੇ ਆਏ ਮੈਨੂੰ।
ਜੀ, ਤੇ ਪੋਇਜ਼ਨ ਜਿਹੜਾ ਲਿਆ, ਡਾਕਟਰਾਂ ਨੇ ਕੱਢਿਆ ਪੋਇਜ਼ਨ ਬਿਨਾਂ ਵਿਦਆਊਟ ਇਨਫੋਰਮੇਸ਼ਨ ਤੋਂ, ਪੁਲਿਸ ਇਨਫੋਰਮੇਸ਼ਨ ਤੋਂ?
ਹਾਂਜੀ, ਕੋਈ ਇਨਵੈਸਟੀਗੇਸ਼ਨ ਨਹੀਂ ਹੋਈ ਪਹਿਲਾਂ।
ਜੀ, ਤੇ ਇਹ ਕੀ ਨਾਮ ਕੀ ਹੈ ਉਹਨਾਂ ਦਾ ਜਿੱਥੇ ਤੁਸੀਂ ਮੈਰਿਜ ਹੋਈ ਹੈ ਤੁਹਾਡੀ ਉਹਨਾਂ ਦੀ?
ਪਰ ਬਾਬਾ ਚਿਕਨ ਰਾਹੁਲ ਮਲਹੋਤਰਾ।
ਹੂੰ।
ਹਾਂਜੀ।
ਨਾਮ ਕੀ?
ਮਨਜੀਤ ਕੌਰ।
ਕਿੱਥੇ ਵਿਆਹ ਕੀਤਾ ਸੀ ਕੁੜੀ ਦਾ?
ਬਾਬਾ ਚਿਕਨ ਵਾਲਿਆਂ ਦੇ।
ਕੀ ਹੋਇਆ ਅੱਜ?
ਅੱਜ ਸਵੇਰੇ ਤੇ ਆਪਣੇ ਹਸਬੈਂਡ ਨੂੰ ਰੋਟੀ ਪੁੱਛੀ ਏ, ਕਹਿੰਦਾ ਤੂੰ ਮੈਨੂੰ ਨਜ਼ਰ ਨਾ ਆਇਆ ਕਰ, ਮੈਨੂੰ ਆਪਣੀ ਸ਼ਕਲ ਨਾ ਦਿਖਾਇਆ ਕਰ ਤੇ ਮੈਂ ਤੈਨੂੰ ਕਹਿੰਦਾ ਕਿ ਇੱਥੋਂ ਚਲੀ ਜਾ, ਇੱਥੇ ਰਹਿਣਾ ਨਹੀਂ ਤੂੰ, ਮੈਂ ਤੈਨੂੰ ਪਸੰਦ ਨਹੀਂ ਕਰਦਾ। ਫਿਰ ਵੀ ਬੇਟੀ ਨੇ ਦੁਬਾਰਾ ਦੁਕਾਨ 'ਤੇ ਫੋਨ ਕੀਤਾ, ਕਹਿੰਦੀ ਮੈਂ ਨਾ ਟਿਫਨ 'ਚ ਰੋਟੀ ਭੇਜ ਦੇਣੀ ਹੈ ਤੇਰੇ ਵਾਸਤੇ, ਤੇ ਕਹਿੰਦਾ ਮੈਨੂੰ ਫੋਨ ਕਰਨ ਦੀ ਲੋੜ ਨਹੀਂ, ਪਤਾ ਨਹੀਂ ਕਿਹੜੀ ਮਨਹੂਸ ਘੜੀ ਸੀ ਜਿਹੜਾ ਤੇਰੇ ਨਾਲ ਮੇਰਾ ਵਿਆਹ ਹੋ ਗਿਆ ਤੇ ਮੈਨੂੰ ਇੱਥੇ ਤੂੰ ਨਜ਼ਰ ਨਹੀਂ ਆਉਣੀ ਚਾਹੀਦੀ, ਇੱਥੋਂ ਚਲੀ ਜਾਈ ਮੇਰੇ ਆਉਣ ਤੱਕ, ਸ਼ਾਮ ਤੱਕ।
ਇਹਨਾਂ ਕਹਿੰਦੇ ਕਿ
ਹੁਣ ਕਹਿੰਦਾ 8 ਸਾਲ, 8 ਸਾਲ ਦੀ, ਕਹਿੰਦਾ 8 ਸਾਲ ਦੀ ਮੇਰਾ ਕਿਸੇ ਲੜਕੀ ਨਾਲ ਅਫੇਅਰ ਚੱਲਦਾ 8 ਸਾਲ ਦਾ। ਮੇਰੀ ਮਾਤਾ ਕਹਿੰਦੀ ਤੇਰੇ ਦੋ ਵਿਆਹ ਲਿਖੇ ਨੇ ਕਿ ਹੁਣ ਮੈਂ ਮਤਲਬ ਦੂਜਾ ਵਿਆਹ ਕਰਾਊਂਗਾ, ਉਹਦੇ ਨਾਲ ਕਰਾਊਂਗਾ, ਤੂੰ ਇੱਥੋਂ ਚਲੀ ਜਾ।
ਤੇ ਇੱਕ ਪਿਓ ਦੇ ਉੱਤੇ ਕੀ ਬੀਤਿਆ ਜਦੋਂ ਉਸ ਕੁੜੀ ਨਾਲ ਹੋ ਰਿਹਾ ਸੀਗਾ ਤੇ ਪੁਲਿਸ ਨੇ ਕਿੰਨਾ ਸਹਿਯੋਗ ਕੀਤਾ ਤੇ ਇਸ ਕਲੀਨਿਕ ਨੇ ਕਿੰਨਾ ਸਪੋਰਟ ਕੀਤਾ?
ਮੈਂ 5 ਸਾਲ ਤੋਂ ਬਹੁਤ ਪਰੇਸ਼ਾਨ ਚੱਲ ਰਿਹਾ ਭਾਜੀ। ਮੈਂ ਇਹਨਾਂ ਦੇ ਘਰੇ ਆ ਕੇ ਹੱਥ ਜੋੜਦਾ ਰਿਹਾ ਹਮੇਸ਼ਾ। ਕਿੰਨੀ ਵਾਰੀ ਮੈਂ ਫੈਸਲੇ ਕਰਕੇ ਗਿਆ ਇਹਨਾਂ ਦੇ ਘਰੇ ਬੈਠ ਕੇ, ਕਿਸੇ ਬੰਦੇ ਨੂੰ ਮੈਂ ਦੱਸਿਆ ਨਹੀਂ, ਨਾ ਮੈਂ ਪੁਲਿਸ ਕਾਰਵਾਈ ਕੀਤੀ, ਨਾ ਕੁਛ ਕੀਤਾ। ਇਹਨਾਂ ਨੇ ਹੱਦ ਤੋਂ ਵੱਧ ਕਰਕੇ ਅੱਜ ਮੈਨੂੰ ਪੁਲਿਸ ਕਾਰਵਾਈ ਕਰਨ 'ਤੇ ਮਜਬੂਰ ਕੀਤਾ, ਇੱਥੇ ਹੋਸਪਿਟਲ 'ਚ ਪਹੁੰਚਾ ਦਿੱਤਾ, ਮੇਰੀ ਧੀ ਨੂੰ ਮਾਰਨ ਦੀ ਉਹ ਕੋਸ਼ਿਸ਼ ਕਰਤੀ। ਇਸ ਤੋਂ ਵੱਧ ਦੁਨੀਆਂਦਾਰੀ 'ਚ ਕੀ ਹੁੰਦਾ ਜੀ?
ਹਸਪੀਟਲ ਕਿੱਦਾਂ ਆਈ ਬੱਚੀ?
ਹੋਸਪਿਟਲ ਇਹੀ ਲੈ ਕੇ ਆਏ। ਮੈਨੂੰ ਇੱਧਰੋਂ ਫੋਨ ਕਰਤਾ ਬੇਟੀ ਨੇ ਕਿ ਪਾਪਾ, ਮੈਂ ਇੱਦਾਂ ਪੀ ਲਿਆ। ਉਸ ਤੋਂ ਬਾਅਦ ਮੈਂ ਉੱਧਰੋਂ ਚੱਲ ਰਿਹਾ ਸੀ, ਇੱਧਰੋਂ ਇਹ ਇਹਨਾਂ ਨੂੰ ਹੋਸਪਿਟਲ ਨੇੜੇ ਪੈਂਦਾ, ਇਹਨਾਂ ਨੇ ਇੱਥੇ ਲਿਆ ਕੇ, ਨਾਲੇ ਇਹਨਾਂ ਦੀ ਇੱਥੇ ਹੋਸਪਿਟਲ 'ਚ ਵਾਕਬੀਤ ਹੈ। ਉਹ ਡਾਕਟਰ ਕਹਿੰਦੀ ਸਾਡਾ ਕਿੰਨੇ ਸਾਲਾਂ ਦਾ ਇਹਨਾਂ ਨਾਲ ਮਤਲਬ ਸਾਹਚਾਰੀ ਹੈ, ਇਸ ਕਰਕੇ।
ਤੇ ਡਾਕਟਰ ਦੇ ਕੋਈ ਸਟੈਪ ਚੱਕੋਗੇ? ਵਿਦਆਊਟ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੇ, ਵਿਦਆਊਟ ਸਿਵਲ ਹਸਪਤਾਲ ਭੇਜੇ, ਸਰਕਾਰੀ ਰਿਕਾਰਡ ਨੂੰ ਤਹਿਸ ਨਹਿਸ ਕਰਨਾ।
ਤੇ ਉਹ ਤਾਂ ਕਰਾਂਗੇ ਜੀ, ਜੇ ਸੈਂਪਲ ਉਹਦਾ ਫੇਲ ਹੋ ਗਿਆ ਤੇ ਸਾਡਾ ਤਾਂ ਕੋਈ ਕਾਰਵਾਈ ਨਹੀਂ। ਉਹ ਤਾਂ ਸੈਂਪਲ ਉਹਨਾਂ ਨੇ ਕੱਢ ਕੇ ਪਹਿਲੇ ਡਿਸਟਰੋਏ ਕਰਤਾ। ਹੁਣ ਸਾਡੀ ਅਸੀਂ ਕਹਿਣ 'ਤੇ ਦੁਬਾਰਾ ਕੁੜੀ ਦਾ ਸੈਂਪਲ ਲਿਆ ਛੋਟਾ ਜਿਹਾ, ਉਹ ਲੈ ਕੇ ਥੱਲੇ ਰੱਖ ਲਿਆ। ਉਹ ਪੁਲਿਸ ਕਹਿੰਦੀ ਅਸੀਂ ਉਹਨਾਂ ਕੋਲ ਡਾਕਟਰ ਕੋਲ ਕਲੈਕਟ ਕਰਾਂਗੇ ਵੀ ਕੱਲ੍ਹ ਨੂੰ ਇਹ ਸਾਨੂੰ ਝੂਠਾ ਨਾ ਕਹਿ ਦੇਣ ਵੀ ਸੈਂਪਲ ਚੇਂਜ ਹੋ ਗਿਆ।
ਇੱਕ ਗੁੜੀਆ ਵੱਲੋਂ ਕਿਹਾ ਜਾ ਰਿਹਾ ਕਿ ਮੈਨੂੰ ਲਗਾਤਾਰ ਟੌਰਚਰ ਕੀਤਾ ਜਾ ਰਿਹਾ ਸੀ ਕਿ ਤੂੰ ਬੇਟਾ ਨਹੀਂ ਜੰਮ ਸਕਦੀ ਹੈ।
ਹਾਂਜੀ, ਇਹ ਤਾਂ ਇਹ ਗੱਲ ਸੱਚਾਈ ਹੈ। ਇਹ ਤਾਂ ਜਿੱਦਣ ਬੇਟਾ ਹੋਇਆ, ਬੇਟੀ ਹੋਈ ਹੈ Suman nursing home Model Town, ਇਹ ਉਸੇ ਦਿਨ ਹੀ ਛੱਡ ਕੇ ਕੁੜੀ ਨੂੰ ਚਲੇ ਗਏ।
ਹੂੰ। ਹੂੰ।
ਅਸੀਂ ਸਵਾ ਮਹੀਨਾ ਆਪਣੇ ਘਰੇ ਕੁੜੀ ਨੂੰ ਰੱਖ ਕੇ, ਸਵਾ ਮਹੀਨਾ ਦੀ ਕਰਕੇ ਫਿਰ ਇਹਨਾਂ ਦੇ ਘਰ ਛੱਡ ਕੇ ਗਏ।
ਹੂੰ।
ਉਸ ਤੋਂ ਬਾਅਦ ਵੀ ਜੋ ਬੱਚੇ ਦਾ ਲੈਣ ਦੇਣ ਹੈ ਜਾਂ ਕੁੜੀ ਦਾ ਕੱਪੜਾ ਲੀੜਾ, ਜੋ ਸ਼ੋਪਿੰਗ ਕਰਨੀ, ਲੈਣਾ ਦੇਣਾ, ਅਸੀਂ ਆਪ ਕਰਾਉਂਦੇ ਜਾ ਕੇ। ਇਹ ਕਦੀ ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈਗਾ, ਕਿਤੇ ਘੁਮਾਉਣ ਨਹੀਂ ਜਾਂਦਾ। ਜੇ ਅੱਜ ਤੱਕ ਮੈਂ ਘੁਮਾਉਣ ਵੀ ਲੈ ਕੇ ਜਾਂਦਾ ਛੁੱਟੀਆਂ 'ਚ ਬੱਚਿਆਂ ਨੂੰ, ਉਹ ਮੇਰੇ ਨਾਲ ਹੀ ਜਾਂਦੇ ਨੇ। ਇਹਨਾਂ ਕੋਲ ਇੱਕ ਦਿਨ ਦਾ ਵੀ ਟਾਈਮ ਨਹੀਂ ਹੈਗਾ। ਇੱਕ ਮੰਗਲਵਾਰ ਸਿਰਫ ਇਹਨਾਂ ਕੋਲ ਟਾਈਮ ਹੁੰਦਾ, ਉਹਦੇ 'ਚ ਵੀ ਇਹ ਕੁੜੀ ਨਾਲ ਚੱਲ ਕੇ ਰਾਜੀ ਨੇ।
ਕਹਿੰਦੇ ਸੱਸ ਵੀ ਬਹੁਤ ਟੌਰਚਰ ਕਰਦੀ ਸੀ ਬੱਚੇ ਨੂੰ।
ਸੱਸ ਸਾਰਾ ਕੁਛ ਹੀ ਸੱਸ ਕਰਦੀ ਹੈ, ਮਾਸਟਰ ਮਾਈਂਡ ਉਹ ਹੈ, ਉਹ ਸਿਖਾ ਕੇ ਸਾਰਾ ਕੁਝ ਭੇਜ ਦਿੰਦੀ ਹੈ, ਆਪ ਕੈਮਰਿਆਂ 'ਚ ਥੱਲੇ ਬੈਠੀ ਹੋਈ ਹੈ ਕਿ ਕੱਲ੍ਹ ਨੂੰ ਮੇਰੇ ਤੇ ਕੋਈ ਬਲੇਮ ਨਾ ਹੋਵੇ, ਮੈਂ ਤਾਂ ਕੈਮਰਿਆਂ 'ਚ ਬੈਠੀ ਹਾਂ ਜੀ ਨੀਚੇ।
ਮਾਸਟਰ ਮਾਈਂਡ ਉਹੀ ਹੈ।
ਮਤਲਬ ਸੀਲੇ ਵੀ ਤੁਸੀਂ ਕਟਾਏ?
ਹਾਂਜੀ, ਸੀਲੇ ਵੀ ਅਸੀਂ ਕਟਾਈ ਜੀ, ਸਵਾ ਮਹੀਨੇ ਦੀ ਕੁੜੀ ਕਰਕੇ। ਤੇ ਇਹ ਕੁੜੀ ਨੂੰ ਅੱਗੇ ਇਹ ਕਹਿ ਦਿੰਦੇ ਸੀ 2-4 ਦਿਨ ਲੈ ਜਾਓ ਜੀ, ਵੀ ਚਲੋ ਸ਼ਾਂਤ ਹੋ ਜਾਣਗੇ ਦੋਨੋਂ, ਫਿਰ ਲਿਆਇਓ। ਅਸੀਂ ਅੱਗੇ ਬੜੀ ਦੇਰ ਇੱਦਾਂ ਕਰਦੇ ਰਹੇ। ਹੁਣ ਕੁੜੀ ਬਟ ਕਹਿੰਦੀ ਹੈ ਵੀ ਮੈਂ ਨਹੀਂ ਜਾਣਾ, ਮੇਰਾ ਘਰ ਇਹ ਹੈ, ਤੁਸੀਂ ਮੈਂ ਇੱਥੇ ਹੀ ਰਹਾਂਗੀ। ਇਹ ਧੱਕੇ ਮਾਰ ਕੇ ਕੱਢਦੇ ਬਾਹਰ।
ਨਹੀਂ, ਸੱਸ ਕਿਸ ਤਰ੍ਹਾਂ ਬਿਹੇਵੀਅਰ ਕਰਦੀ? ਹੁਣ ਸੱਸ ਵੀ ਕਹਿੰਦੇ ਨੇ ਪ੍ਰੈਗਨੈਂਟ ਹੋਈ ਪਈ ਹੈ।
ਪ੍ਰੈਗਨੈਂਟ ਨਹੀਂ ਹੋਈ ਉਹ।
ਬੇਬੀ ਹੋ ਗਏ ਨੇ?
ਜਿਹੜੀ ਸਾਡੀ ਦੋਹਤੀ ਹੈ ਉਹ 4 ਸਾਲ ਦੀ ਹੈ, ਜਿਹੜੇ ਉਹਨਾਂ ਦੇ ਦੋ ਭਰਾ ਹੈਗੇ ਬੱਚੇ ਉਹ 3 ਸਾਲ ਦੇ ਨੇ, ਅੱਜ ਉਹਨਾਂ ਦਾ ਜਨਮ ਦਿਨ ਹੈ।
ਅੱਛਾ।
ਉਹ 3 ਸਾਲ ਦੇ ਨੇ। ਜਿਹੜੀ ਉਹਨਾਂ ਦੀ ਪੋਤੀ ਹੈ ਉਹ 4 ਸਾਲ ਦੀ ਹੈ, ਜਿਹੜਾ ਟਵਿੰਸ ਉਹਨਾਂ ਦੇ ਆਪਣੇ ਬੱਚੇ ਹੋਏ ਨੇ ਉਹ 3 ਸਾਲ ਦੇ ਨੇ।
ਤੇ ਅੱਜ ਹਸਪੀਟਲ ਦੇ ਵਿੱਚ ਜਿਹੜਾ ਸਹੁਰਾ ਪਰਿਵਾਰ ਹੈ ਨਾਲ ਕੋਈ ਹੁਣ?
ਸਹੁਰਾ ਪਰਿਵਾਰ ਛੱਡ ਕੇ ਭੱਜ ਗਿਆ ਜੀ, ਉਸ ਤੋਂ ਬਾਅਦ ਕੋਈ ਨਜ਼ਰ ਨਹੀਂ ਆਇਆ।
ਪੁਲਿਸ ਕੰਪਲੇਂਟ ਕਰਾਈ ਹੁਣ ਤੁਸੀਂ?
ਹਾਂਜੀ।
ਪੁਲਿਸ ਕੰਪਲੇਂਟ ਕਰਾਈ ਹੁਣ ਤੁਸੀਂ?
ਹਾਂਜੀ, ਪੁਲਿਸ ਕੰਪਲੇਂਟ ਕਰਾਈ ਹੈ ਤੇ ਪੁਲਿਸ ਵਾਲੇ ਕਹਿੰਦੇ ਕੋਈ ਕਰਦੇ ਆ ਕਾਰਵਾਈ।
ਕੀ ਕਹਿ ਰਹੇ?
ਬਾਕੀ ਮੈਨੂੰ ਇਹਨਾਂ ਦੀ ਅਪਰੋਚ ਤੋਂ ਡਰ ਲੱਗਦਾ ਜੀ, ਇਹ ਇਹਨਾਂ ਦੀ ਬੈਕ ਅਪਰੋਚ ਬਹੁਤ ਜ਼ਿਆਦਾ ਹੈ, ਅਸੀਂ ਮਾਤੜ ਬੰਦੇ ਹਾਂ।
ਬਾਬਾ ਜੀ।
ਹਾਂਜੀ, ਬਾਬਾ ਚਿਕਨ ਵਾਲੇ।
ਠੀਕ ਹੈ।
ludhiana ਦੇ ਇੱਕ ਨਾਮੀ ਦੁਕਾਨਦਾਰ ਦੇ ਨੂੰਹ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਇਹ ਕੀ ਮਾਮਲਾ ਹੈ, ਕਦੋਂ ਕੀਤਾ ਵਾ ਔਰ ਕਿਹਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ?
ਇਹ ਲੜਕੀ ਕੋਮਲ ਮਲਹੋਤਰਾ 32 ਸੈਕਟਰ ਵਿਆਹੀ ਸੀਗੀ ਤੇ 4 ਸਾਲ ਦਾ ਉਹਦਾ ਬੱਚਾ ਹੈ। ਉਹ ਸਾਡੇ ਦੇਵ ਹਸਪੀਟਲ 32 ਸੈਕਟਰ ਐਡਮਿਟ ਹੋਈ ਹੈ। ਉੱਥੋਂ ਸਾਨੂੰ ਰੁਕਾ ਆਇਆ ਸੀ ਵੀ ਲੜਕੀ ਨੇ ਜ਼ਹਿਰ ਦੀ ਚੀਜ਼ ਵਗੈਰਾ ਕੋਈ ਲੈ ਲਈ ਹੈ, ਜ਼ਹਿਰੀਲੀ ਚੀਜ਼ ਕਰਕੇ ਐਡਮਿਟ ਹੈ, ਆ ਕੇ ਕਾਰਵਾਈ ਕਰੋ। ਜਿੱਥੇ ਐਸਆਈ ਜਸਵਿੰਦਰ ਸਿੰਘ ਮੌਕੇ ਤੇ ਗਿਆ ਸੀ, ਉਹਨਾਂ ਦਾ ਬਿਆਨ ਲਿਖ ਕੇ ਲਿਆਇਆ। ਉਹਨੇ ਆਪਣੇ ਬਿਆਨ 'ਚ ਇਹ ਲਿਖਾਇਆ ਵੀ ਮੇਰਾ ਪਤੀ, ਮੇਰਾ ਸੱਸ, ਮੇਰੀ ਸਹੁਰਾ ਸਾਨੂੰ ਤੰਗ ਪਰੇਸ਼ਾਨ ਕਰਦੇ ਸੀਗੇ, ਦਾਜ ਦਹੇਜ ਲਈ ਮੰਗ ਕਰਦੇ ਸੀ, ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਸੀ। ਉਹ ਤੋਂ ਤੰਗ ਆ ਕੇ ਮੈਂ ਆਪਣਾ ਕੋਈ ਜ਼ਹਿਰੀਲੀ ਚੀਜ਼ ਪੀ ਲਈ ਹੈ, ਜਿਸ ਕਰਕੇ ਵੀ ਇਹ ਮੈਨੂੰ ਵੀ ਜ਼ਿਆਦਾ ਤੰਗ ਕਰ ਰਹੇ ਸੀ, ਉਹਦੇ ਆਧਾਰ 'ਤੇ ਅਸੀਂ ਵੀ ਮੇਰੀ ਕਾਰਵਾਈ ਕੀਤੀ ਜਾਵੇ। ਉਹਦਾ ਬਿਆਨ ਹਾਸਲ ਕਰਕੇ ਅਸੀਂ
ਸਰ, ਕੋਈ ਬੱਚੇ ਨੂੰ ਲੈ ਕੇ ਵੀ ਇਹਨਾਂ ਦਾ ਕੋਈ ਤੰਗ ਕਰਨਾ, ਪਰੇਸ਼ਾਨ ਕਰਨਾ ਸੀਗਾ? ਕਿਉਂਕਿ ਅਸੀਂ ਜਦੋਂ ਲੇਡੀ ਨੂੰ ਮਿਲੇ ਹਾਂ, ਉਹ ਕਹਿ ਰਹੀ ਕਿ ਲੜਕਾ ਨਹੀਂ ਹੋ ਰਿਹਾ ਸੀ, ਇਸ ਚੀਜ਼ ਨੂੰ ਲੈ ਕੇ ਮਤਲਬ।
ਨਹੀਂ, ਉਹਨੇ ਬਿਆਨ 'ਚ ਨਹੀਂ ਇਹ ਗੱਲ ਆਈ। ਉਹਨਾਂ ਦੀ ਘਰੇਲੂ ਟੈਨਸ਼ਨ ਹੋਣੀ ਕੋਈ ਇਹੋ ਜਿਹੀ ਘਰੇਲੂ ਕੋਈ ਗੱਲਬਾਤ ਚੱਲਦੀ ਹੋਣੀ ਹੈ, ਉਹ ਅਲੱਗ ਚੀਜ਼, ਉਹਨਾਂ ਬਾਰੇ ਤਹਿਕੀਕਾਤ 'ਚ ਪਤਾ ਲੱਗ ਜਾਂਦਾ, ਤਫਤੀਸ਼ ਦਾ ਪਤਾ।
ਸਰ, ਲੜਕੀ ਵੱਲੋਂ ਕਿਹਾ ਜਾ ਰਿਹਾ ਕਿ ਕਾਫੀ ਲੰਮੇ ਸਮੇਂ ਤੋਂ ਮੇਰੀ ਸੱਸ ਵੀ ਮੈਨੂੰ ਤਾਨੇ ਮਾਰਦੀ ਹੈ ਤੇ ਜਿਹੜਾ ਮੇਰਾ ਹਸਬੰਡ ਹੈ ਉਹ ਕਹਿੰਦੇ ਕਿ ਤੂੰ ਬੇਟਾ ਨਹੀਂ ਦੇ ਸਕਦੀ, ਮੈਂ ਆਈਵੀਐਫ ਦੇ ਜ਼ਰੀਏ ਉਹਨਾਂ ਨੇ ਆਪਣੀ ਜਿਹੜੇ ਉਹਨੇ ਸੱਸ ਹੈ ਉਹਨਾਂ ਨੇ ਦੋ ਬੇਟੇ।
ਹਾਂ, ਉਹੀ ਉਹ ਬਿਆਨ 'ਚ ਇਹੀ ਲਿਖਾਇਆ ਨਾ, ਮੈਨੂੰ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਸੀਗੇ, ਉਹਨਾਂ ਤੋਂ ਤੰਗ ਸੀਗੀ ਉਹ ਵੀ ਮੈਨੂੰ ਸਕੂਨ ਨਾਲ ਰਹਿ ਨਹੀਂ ਦੇ ਰਹੇ, ਮੈਨੂੰ ਤਾਨੇ ਮੇਰੇ ਬਾਅਦ ਦਾਜ ਮੰਗਦੇ ਆ ਤੇ ਮੈਨੂੰ ਐਸੇ ਵੈਸੇ ਗੱਲਾਂ ਕਰਦੇ, ਜਿਹਦੇ ਆਧਾਰ ਤੇ ਮੈਂ ਤਾਂ ਬਹੁਤ ਜ਼ਿਆਦਾ ਤੰਗ ਸੀ।
ਸਰ, ਹੁਣ ਮਾਮਲਾ ਦਰਜ ਕਰ ਦਿੱਤਾ ਜੀ?
ਮੁਕੱਦਮਾ ਦਰਜ ਕਰ ਲਿਆ, FIR ਦਰਜ ਕਰ ਲਿਆ।
ਕਿਹਦੇ ਖਿਲਾਫ ਕੀਤਾ ਗਿਆ?
ਇਹ ਮੁੰਡੇ ਦੇ ਸੱਸ ਦੇ, ਉਹਦੇ ਫਾਦਰ ਤੇ ਤੇ ਉਹਦੀ ਮਾਂ ਦੇ, ਤਿੰਨ।
ਕੀ ਨਾਮ?